ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਕੇ ਆਪਣੀ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸ਼ੇਅਰ ਦੱਬ ਕੇ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਪਹੁੰਚੇ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਪ੍ਰਦੀਪ ਹੁਣਾਂ ਦੇ ਫਾਰਮ ਤੇ। ਤਿੰਨ ਐਨੀਮਲ ਇੱਥੋਂ ਵਿਖਾਵਾਂਗੇ। ਇੱਕ ਖੀਰੀ ਵੱਛੀ ਆ ਮੂੰਹ ਤੋਂ, ਤਿਆਰੀ ਤੇ ਆ, ਸਾਹੀਵਾਲ, ਉਹ ਦਿਖਾਉਣੇ ਆ। ਇੱਕ ਨੀਲੀ ਰਾਵੀ ਦੀ ਪਲੂਣ ਝੋਟੀ ਵਿਖਾਵਾਂਗੇ, ਸੂਈ ਸਵਾਈ ਕੋਈ 11-12 ਕਿਲੋ ਦੁੱਧ ਹੇਠ। ਤੇ ਇੱਕ ਵਿਖਾਵਾਂਗੇ ਆਪਾਂ ਤੁਹਾਨੂੰ ਸੂਈ ਸਵਾਈ ਤੀਜਾ ਕੁ ਸੂਆ ਮੱਝ ਮੋਹਰਾ ਨਸਲ ਦੀ। ਬਾਕੀ ਪ੍ਰਦੀਪ ਨਾਲ ਕਰਕੇ ਵਧੇਰੇ ਜਾਣਕਾਰੀ ਕਰਦੇ ਆ ਸਾਂਝੀ, ਤੇ ਬਣੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੀ?
ਵਧੀਆ, ਤੁਸੀਂ ਦੱਸੋ ਕਿੱਦਾਂ?
ਚੜ੍ਹਦੀ ਕਲਾ ਵੀਰ ਜੀ।
ਕਿਰਪਾ ਹੈ?
ਹਾਂਜੀ, ਐ ਆਨੰਦ ਆ ਜੀ।
ਚੱਲ ਸ਼ੁਕਰ ਹੈ ਰੱਬ ਦਾ।
ਹਾਂਜੀ।
ਐਡਰੈਸ ਕਰੀਏ ਨੋਟ।
ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਤਰਨਤਾਰਨ ਸਾਹਿਬ।
ਹਾਂਜੀ।
Mobile number?
8289016207।
ਹਾਂਜੀ,
ਦੂਜਾ ਨੰਬਰ 8217282497।
ਠੀਕ ਆ ਜੀ।
ਹਾਂਜੀ।
ਤੇ ਵੱਛੀ ਲੈਣ ਦੀ ਪਹਿਲਾ ਸੂਆ ਹੀ?
ਹਾਂਜੀ, ਬੱਚੀ ਪਹਿਲਾ ਸੂਆ ਜੇ, ਖੀਰੀਓਂ ਦੋਂਦੀ ਹੁੰਦੀ ਭਾਜੀ।
ਅੱਛਾ, ਦੋਂਦੀ ਹੋਣ ਡਈ ਆ।
ਹਾਂਜੀ, ਠੰਡੀ ਠੁੰਡੀ ਬੜੀ ਜ਼ਿਆਦੀ ਆ,
ਵਾਹ ਵਾਹ ਵਾਹ। ਬਾਕੀ ਢਿੱਲ ਕਿਆ ਬਾਤ ਹੈ,
ਬਹੁਤ ਜ਼ਿਆਦੀ ਆ ਜੇ, ਬਾਂਦੀ ਬੂੰਦੀ ਬੜੀ ਵੱਛੀ ਕਰਮਾਂ ਵਾਲੀ, ਬਹੁਤ ਖੁੱਲੀ, ਬਹੁਤ ਢਿੱਲ ਆ ਇਹਦੇ ਕਰਮਾਂ ਵਾਲੀ ਦੇ।
ਢਿੱਲ ਹੀ ਬੜੀ ਆ ਨਾ, ਰੋਗ ਭਰਿੰਦਾ, ਕਿਆ ਬਾਤ ਹੈ ਨਾ।
ਹਾਂ ਹਾਂ, ਕੱਢ ਕੇ ਪੂਰੀ ਬਣ ਕੇ
ਥਣ ਬੜਾ ਮੋਟਾ ਲੱਗਾ।
ਬਹੁਤ ਜ਼ਿਆਦਾ ਜੀ। ਵੇਖੋ ਬੋਲਣ ਲੱਗਾ, ਅਜੇ ਹਫਤਾ ਲੈ ਜੂ ਵੀਰ ਜੀ ਆਰਾਮ ਨਾਲ ਹੀ।
ਸਮਾਂ ਕਿੰਨਾ ਕੁ ਲੈ ਜੂਗੀ? ਇੱਕ ਹਫ਼ਤਾ।
ਹਾਂ,
ਤੇ ਬਾਕੀ ਖੋਲ ਕੇ ਤੋਰਾ ਤਾਰਾ ਕਰਵਾਈਏ। ਸਾਹੀਵਾਲ ਆ ਗਈ ਨਾ।
ਇਹ ਸ਼ਾਹੀ ਵਾਲਾ ਅੰਗ ਚ ਆ ਗਈ ਜੀ।
ਹਾਂ, ਕਈ ਵੈਸੇ ਥੋੜਾ ਜਿਹਾ ਗਰਮ ਸੁਭਾਅ ਦੀਆਂ ਤੇ ਜ਼ਿਆਦਾ ਸ਼ਾਂਤਮਈ ਆ ਨਾ, ਬਿਲਕੁਲ ਸ਼ਾਂਤ ਆ, ਠੰਡੀ।
ਨਾ ਨਾ, ਜਿੱਥੇ ਮਰਜੀ ਐ ਠੰਡੀ ਆ ਜੀ ਆਲਮ
ਹੂੰ ਹੂੰ ਜਿੱਥੇ ਵੀ ਥੱਲੇ, ਹਾਂ ਕਿਆ ਬਾਤ ਹੈ ਨਾ, ਏਦਾਂ ਹੱਥ ਹੁੱਥ ਨਹੀਂ ਫੇਰਨ ਦਿੰਦੀਆਂ।
ਆ ਰੱਸਾ ਆਪਾਂ ਸੁੱਟਤਾ ਜੀ ਉੱਤੇ ਆਹ ਲੋ, ਜਿੱਥੇ ਮਰਜੀ ਇਹਨੂੰ ਕਰਮਾਂ ਵਾਲੀ ਏਦਾਂ ਹੀ ਤੁਰੀ ਛੱਡ ਦੋ ਭਾਵੇਂ ਇਹਨੂੰ।
ਬਾਕੀ ਢਿੱਲ ਢੁੱਲ ਵੀ ਚੰਗੀ ਪਈ ਹੈ ਨਾ।
ਬਹੁਤ ਜ਼ਿਆਦਾ ਠੰਡੀ ਆ ਜੀ ਵੀਰ ਜੀ।
ਤੇ ਕਿੰਨਾ ਕੁ ਪਲੂਣ ਹੀ ਤੁਹਾਡੇ ਆਈਡੀਏ ਨਾਲ ਦੁੱਧ ਭਰ ਦੂਗੀ?
ਦੁੱਧ 14-15 ਕਿਲੋ ਤਾਂ ਭਰਨਾ ਚਾਹੀਦਾ ਭਾਜੀ।
ਭਰ ਜਾਣਾ, ਭਰ ਜਾਣਾ ਹਨਾ, ਬੜੇ ਆਰਾਮ ਨਾਲ ਹੀ ਭਰ ਜਾਣਾ।
ਹਾਂ, ਚਲੋ ਜ਼ਿਆਦਾ ਤੇ ਆਪਾਂ ਕੀ ਕਹਿਣਾ ਹੈ।
ਤੇ ਦੋਂਦੀ ਹੁੰਦੀ ਆ।
ਦੋ ਖੀਰੀਆਂ ਦੋਂਦੀ ਆ ਜੀ, ਅਜੇ ਪੂਰੀ ਦੋਂਦੀ ਵੀ ਨਹੀਂ ਹੋਈ ਜੀ ਭਾਜੀ।
ਅੱਛਾ
ਆਹ ਕਰਮਾਂ ਵਾਲੀ ਵੇਖ ਲਓ।
ਲਓ ਜੀ, ਅਜੇ ਦੋਂਦੀ ਹੋਣ ਦਈ ਆ, ਪੂਰੀ ਵੀ ਨਹੀਂ ਹੋਈ ਹਨਾ।
ਹਾਂ ਹਾਂਜੀ,
ਠੀਕ ਹੋ ਗਈ, ਗਿਣ ਲਓ ਦੋਂਦੀ, ਗਿਣ ਲਓ ਭਾਵੇਂ। ਤੇ ਬਾਕੀ ਵੈੜ ਸੋਹਣੀ ਆ, ਦੋਂਦੀ ਵੀ ਕਿਹੜਾ ਮਾੜੀ ਆ।
ਬਾਕੀ ਭਾਜੀ ਬਰਫੀ ਆ ਤੇ ਫਰਿੱਜ ਹੀ ਇੱਕ ਹਿਸਾਬ ਦੀ, ਬੜੀ ਠੰਡੀ ਬੜੀ ਜ਼ਿਆਦੀ ਆ ਤੇ ਵੇਖੋ ਗੁੱਲ ਬੜਾ ਲੱਗਾ ਮੱਝਾਂ ਵਾਲਾ।
ਤੇ ਥਣ ਬੜਾ ਲੰਮਾ ਏ ਤੇ ਲਾ ਲੋੜ ਚੰਗੇ ਪਏ ਢਿੱਲ ਢੁੱਲ। ਹਾਂ, ਮੱਝਾਂ ਵਾਲਾ ਸੁਭਾਅ ਵੀ ਮੱਝਾਂ ਵਾਲਾ ਹੀ ਆ।
ਹਾਂਜੀ, ਬਹੁਤ ਜ਼ਿਆਦੀ ਧੀਰੀ ਵੱਛੀ ਆ।
ਸੁਭਾਅ ਵੀ ਮੱਝਾਂ ਵਾਲਾ।
ਬਾਕੀ ਥਣਾਂ ਦੀ ਭਾਰ ਪਿੱਛੇ ਦੀ ਇਹਦੀ ਫੁੱਲ ਗਰੰਟੀ ਹੋਊਗੀ ਆਪਣੀ।
ਗਰੰਟੀ ਆਪਣੀ ਹੋਊ।
ਕੋਈ ਵੀਰ ਏਦਾਂ ਹੀ ਮੰਗਾ ਲੇ ਆਪਦੇ ਘਰੇ ਲਾ ਕੇ ਤਸੱਲੀ ਨਾਲ ਟਿੱਪ ਕੇ ਫਿਰ ਪੈਸੇ ਦੇਵੇ ਆਪਾਂ ਨੂੰ ਜੀ।
ਤੇ ਰੇਟ ਕਿੰਨਾ ਕਰ ਦਈਏ ਹੁਣ?
ਮੈਂ ਨਾ ਦੇ ਦਈਏ 65,000 ਦੀ ਵੀਰ ਜੀ।
ਜਾਇਜ਼ ਕਰਕੇ ਦੇ ਦਈਏ, ਹੋਰ ਕਰ ਦਈਏ, ਰੇਖੀ ਦੀ ਜਾਣ ਦਈਏ ਸਿੱਧੀ, ਹਾਂ ਤੇ ਨਾ ਜਾਣ ਦਈਏ।
ਜਾਇਜ਼ ਹੀ ਦੱਸਿਆ ਜੀ ਮੈਂ ਤੇ, ਤੁਸੀਂ ਦੱਸ ਦਿਓ। ਧੱਕਾ ਹੋ ਜਾਣਾ ਇਹ ਜ਼ਿਆਦਾ।
ਭੈਣ ਭਰਾਵਾਂ ਨੂੰ ਆਪਣੇ ਮੂੰਹੋਂ ਦੱਸ ਦੋ ਭਲਾ, ਕੋਈ ਵੇਂਦੇ ਰਹਿਣਗੇ। ਵੇਖੀ ਕੀ ਹੈ, 60 ਦੀ ਕਰ ਦਈਏ
62,000 ਦੀ ਜੈਸ ਨੂੰ ਦੇ ਦਾਂਗੇ ਭਾਜੀ, ਇਹ 62,000 ਦੀ ਜੈਸ ਨੂੰ ਦੇ ਦਾਂਗੇ। ਚਲੋ ਕੋਈ ਗੱਲ ਨਹੀਂ, ਉਹ ਚੋਂ ਫਿਰ 100 ਰੁਪਿਆ ਛੋੜ ਹੀ ਕਰਨੀ ਆਪਾਂ।
ਹਨਾ।
ਵੱਛੀ ਚੰਗੀ ਆ ਵੀਰ ਜੀ, ਚਾਰ ਸੂਏ ਪੀਣ ਵਾਲੀ ਆ।
ਤੇ ਫੇਸ ਕੁਆਲਿਟੀ ਮੁਖੜਾ ਮਖੜਾ ਵਿਖਾ ਦੇ ਕਰਾਂ ਐਨੂੰ ਮੂੰਹ ਕਰਕੇ ਹਨਾ।
ਵੇਖੋ ਫੇਸ ਵੇਖੋ, ਨਿੱਕੀ ਜਿਹੀ ਬੂਥੀ ਲੱਗੀ ਆ।
ਹਾਂ ਬਿਲਕੁਲ ਨਿੱਕੀ ਜੀ ਆ,
ਹਾਂ, ਠੰਡੀ ਠੁੰਡੀ ਬੜੀ ਵੱਛੀ, ਬਾਕੀ ਜਿੱਦਾਂ ਮਰਜ਼ੀ ਇਹਦੇ ਥੱਲੇ ਐ ਬੈਠੇ ਰਹੋ ਕਰਮਾਂ ਵਾਲੀ ਦੇ।
ਸੋਹਣੀ ਆ। ਤੇ ਨਹੀਂ ਵਾਕਿਆ ਹੀ ਧੁੰਨ ਵਾਲੀ ਆ, ਧੁੰਨ ਧੁੰਨ ਧੰਨ ਥੱਲੇ ਥਣ ਥੁਣ ਬਹੁਤ ਸੋਹਣਾ।
ਹਾਂ, ਸ਼ਾਹੀ ਹਾਲ ਚ ਆ ਜਾਂਦੀ ਤੇ ਇੰਨੀ ਠੰਡੀ ਨਹੀਂ ਲੱਭਦੀ ਤੇ ਵੱਛੀ ਕਿਤੇ
ਹਾਂ ਢਿੱਲ ਢੂਲ ਵੀ ਚੰਗੀ ਆ ਮਗਰ ਵੇ, ਵਾਹ ਵਾਹ।
ਪੂਛ ਚੁੱਕ ਜਾਂਦੀ ਏ ਥੋੜੀ ਜਿਹੀ ਵੀ ਕਿਤੇ ਛੜਕ ਲਊਗੀ।
ਨਹੀਂ ਤੇ ਕਈ ਗਰਮ ਸੁਭਾਅ ਦੀਆਂ ਹੁੰਦੀਆਂ, ਬਿਲਕੁਲ ਸ਼ਾਂਤਮਈ ਆ।
ਮੈਂ ਨਾ ਬਹੁਤ ਜ਼ਿਆਦਾ ਠੰਡੀ ਆ ਤੇ ਵੀਰ ਜੀ।
ਓਕੇ ਚਲੋ ਦੂਜੇ ਨੰਬਰ ਤੇ ਨੀਲੀ ਰਾਵੀ ਦੀ ਆ ਗਈ,
ਹਾਂਜੀ, ਇਹ ਝੋਟੀ ਪਹਿਲਾ ਸੂਆ ਸੂਈ ਜੇ ਵੀਰ ਜੀ।
ਪਲੂਣ ਹੀ ਸੂਈ ਆ ਨਾ, ਤੇ ਮਗਰ ਕਟਾ ਆ ਗਿਆ।
ਹਾਂਜੀ, ਮਗਰ ਕੱਟਾ ਆ ਗਿਆ ਜੀ। ਉਹ ਕੋਈ ਮਹੀਨੇ ਦਾ ਲਾ ਲੇ, ਕੋਈ ਡੇਢ ਦਾ ਲਾ ਲੇ ਵੀਰ, ਆਪਦੀ ਸਮਝ ਵੇਖੇ ਜੀ।
ਹਾਂ ਤੇ
ਫੁੱਲ ਵੱਡੀ ਕੱਦ ਕਾਠ ਵਾਲੀ ਝੋਟੀ ਜੀ।
ਨਹੀਂ ਕੱਦ ਦੇ ਗਿਣ ਲਓ ਤੁਹਾਡੀ ਕੱਛ ਦੇ ਵਿੱਚ ਪੂਰੀ ਆਉਂਦੀ।
ਆ ਵੇਖੋ ਇੱਥੇ ਆਉਂਦੀ ਪੂਰੀ ਆ ਛਾਤੀ ਤੇ ਜੀ, ਫੁੱਲ ਵੱਡੀ ਆ ਜੀ।
ਹਾਂ ਪੂਰੀ ਆਉਂਦੀ ਛਾਤੀ, ਕੱਛ ਤੁਹਾਡੀ ਚ ਪੂਰੀ ਆਉਂਦੀ।
ਹਾਂਜੀ
ਕਿੰਨਾ ਬਾਈ ਪ੍ਰਦੀਪ ਦੁੱਧ ਕੋਲ ਪੱਕਾ ਹੋਊਗਾ ਝੋਟੀ ਕੋਲ?
ਵੀਰ ਜੀ, ਵਿਖਾਵੇ ਵਾਲਾ ਤੇ ਜਿਹੜਾ 12-13 ਕਿਲੋ ਹੀ ਆ, ਠੰਡਾ ਜਿਹੜਾ ਨਾ 10 ਕਿਲੋ 11 ਕਿਲੋ ਦੁੱਧ ਹੋਊਗਾ ਜੀ।
11 ਕਿਲੋ,
ਹਾਂ, 10 ਕਿਲੋ ਦੀ ਤੇ ਕੋਈ ਧਾਰ ਨਾ ਮਾਰੇ ਵੀਰ।
ਤੇ 11 ਕਿਲੋ ਤੇ ਦੇਣੀ ਆ।
ਹਾਂ, 11 ਕਿਲੋ ਦੀ ਆਪਾਂ ਗਾਰੰਟੀ ਵੀ ਦੇ ਦਾਂਗੇ।
ਠੀਕ ਆ। ਤੇ ਤੋਰਾ ਕਰਵਾ ਦੇ ਭਰਾ ਚੈੱਕ। ਉਂਝ ਭਾਵੇਂ ਕੋਈ ਸੱਜਣੋ 10 ਕਿਲੋ ਤੋਂ ਲੈ ਜਿਓ, ਭਾਵੇਂ 11 ਕਿਲੋ ਦੁੱਧ ਮੌਜੂਦਾ ਹੈ ਬਾਈ ਕਹਿੰਦਾ ਪੱਕਾ।
ਚੋਣ ਚਾਣ ਇੱਕ ਨੰਬਰ,
ਚੋਣ ਚਵਾ ਬਿਲਕੁਲ ਓਕੇ ਆ, ਰੂੰ ਵਰਗੀ ਹੋਊਗੀ, ਥਣ ਬਿਲਕੁਲ ਨੋਕ ਵਾਲਾ। ਠੀਕ ਆ, ਹੈਗੀ ਪਲੂਣ ਆ ਤੇ ਜਿਹੜਾ ਭੁਲੇਖਾ ਉਹ ਦੂਜਣਾ ਦਾ ਪਊਗੀ।
ਚਾਰ ਸੂਏ ਪੀਣ ਵਾਲੀ ਆ ਭਾਜੀ, ਠੰਡੀ ਬੜੀ ਝੋਟੀ ਬਾਕੀ।
ਹਾਂ ਬਾਕੀ ਥਣ ਲੇਵਾ ਚੰਗਾ, ਬੈਕਗ੍ਰਾਉਂਡ ਬਿਲਕੁਲ ਓਕੇ ਹਨਾ।
ਹਾਂਜੀ, ਪੀੜੀਆਂ ਦੇ ਪਾਵਿਆਂ ਨੂੰ ਥਣ ਲੱਗੇ ਆ ਜੀ।
ਥਣ ਲੈ ਇੱਕੋ ਜਿਹਾ ਹੀ ਆ ਥਣ ਲੇਵਾ। ਲਓ ਜੀ।
ਕੈਮਰੇ ਥੋੜਾ ਜਿਹਾ ਡਰਦੀ ਆ, ਕੋਈ ਗੱਲ ਪੋਲੀਆਂ ਰੂੰ ਵਰਗੀ ਜੀ, ਕੋਈ ਭੂਰ ਨਹੀਂ, ਛੱਟਾ ਨਹੀਂ, ਥਣ ਨਹੀਂ ਘੱਟ।
ਬਿਲਕੁਲ ਸਹੀ ਗੱਲ ਆ। ਲਓ ਜੀ, ਤੇ ਇਹਦੀ ਕੀਮਤ ਬਾਈ ਜੀ ਫਿਰ
ਉਹਨਾਂ ਪੂਰਾ ਪੂਰ ਦੇ ਦਈਏ ਵੀਰ ਜੀ ਲੱਖ ਦੀ, ਏਡੀ ਝੋਟੀ ਲੱਭਦੀ ਨਹੀਂ ਜੇ।
ਲੱਖ ਦੀ, ਪਿਆਰ ਮੁਹੱਬਤ ਚੋਂ ਪੰਜ ਹੀ ਕਰੀਏ, ਗਾਂ ਕੋ 95 ਦੀ ਦੇ ਦਈਏ।
ਤੇ ਹਾਂਜੀ, ਧੱਕਾ ਹੋ ਜਾਣਾ ਜ਼ਿਆਦਾ।
ਹਾਂ ਤੇ ਨਾ।
ਜੈਸ ਨੂੰ 95,000 ਦੀ ਝੋਟੀ ਦੇਵਾਂਗੇ ਵੀਰ ਜੀ, ਉਹ ਚੋਂ 100 ਰੁਪਿਆ ਛੋੜ ਹੀ ਕਰਨੀ ਆ।
ਓਕੇ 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 ਠੀਕ ਆ। ਤੇ ਤੀਜੇ ਨੰਬਰ ਤੇ ਜਿਹੜੀ ਹੁਣ ਆਪਾਂ ਵਿਖਾਈਏ। ਠੀਕ ਆ, ਸੋਹਣੀ ਆ, ਥਣ ਲੇਵਾ ਸੋਹਣਾ। ਠੀਕ ਆ ਜੀ।
ਅੱਗੇ ਆ ਆਪਣੇ ਆ ਗਈ ਤੀਜੇ ਨੰਬਰ ਤੇ ਜੀ ਮੱਝ, ਤੇ ਤੀਜਾ ਸੂਆ ਸੂਈ ਵੀਰ ਜੀ ਪਰਸੋਂ ਦੀ। ਆਹ ਕੱਟਾ ਜੇ ਇਹਦੇ ਮਗਰ।
ਕਿੰਨਾ ਦੁੱਧ ਤੋਂ ਬੌਲੇ ਤੋਂ ਸਟਾਰਟਿੰਗ ਕੀਤੀ ਹੈ?
10-11 ਕਿਲੋ ਬੋਲਾ ਹੋਊਗਾ ਵੀਰ ਜੀ।
ਵਾਹ ਵਾਹ ਵਾਹ। ਬੈਕਗ੍ਰਾਉਂਡ ਬੜੀ ਸੋਹਣੀ ਹੈ ਨਾ।
ਹਾਂ, ਦੁੱਧ 13-14 ਕਿਲੋ ਮੈਂਹ ਆਰਾਮ ਨਾਲ ਹੀ ਭਰ ਜੂਗੀ।
ਓਕੇ।
ਹਾਂਜੀ।
ਤੋਰਾ ਤਾਰਾ ਕਰਵਾਈਏ ਚੈੱਕ?
ਲਓ ਜੀ ਮਾਰੋ।
ਠੀਕ ਆ।
ਸਾਈ ਸੂਈ ਬੜੀ ਜ਼ਿਆਦੀ ਮੈਂਹ ਦੀ, ਸਿੰਗ ਸੁੰਗ ਬੜਾ ਨਿੱਕਾ ਏ।
ਬਿਲਕੁਲ ਨਿੱਕੇ ਸਿੰਗ ਦੀ ਆ।
ਦੂਜਣ ਕਹਿ ਕੇ ਹੀ ਵਿਕਦੀ, ਪਰ ਆਪਾਂ ਝੂਠ ਨਹੀਂ ਮਾਰਨਾ ਜੀ, ਤੀਜਾ।
ਨਹੀਂ ਨਹੀਂ, ਤੀਜਾ ਸੂਆ ਤੀਜਾ ਹੀ ਆਖਾਂਗੇ।
ਚੋਣ ਚਾਣ ਇਹ ਵੀ ਇੱਕ ਨੰਬਰ ਦੀ।
Okay okay.
ਕੋਈ ਭੂਰ ਨਹੀਂ, ਛੱਟਾ ਨਹੀਂ, ਖਾਣੀ।
10 ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਇਹਨੇ।
ਹਾਂਜੀ।
ਠੀਕ ਆ। ਥਣ ਬੜੇ ਸੋਹਣੇ ਲੱਗੇ ਇਹਨੂੰ ਵੀ ਨੋਕ ਵਾਲੇ ਹਨਾ। ਠੀਕ ਆ।
ਚੋਣ ਚਾਣ ਬੜੀ ਹੈ ਮੱਝ ਜੀ, ਪੋਲੀ ਆ ਰੂੰ ਵਰਗੀ ਤੇ।
ਦੁੱਧ 13-14 ਕਿਲੋ ਬੜੇ ਆਰਾਮ ਨਾਲ ਭਰੀ ਜਾਣਾ।
ਆਰਾਮ ਨਾਲ ਹੀ ਭਰ ਦੂ ਭਾਜੀ ਇਹਨੂੰ।
ਤੇ ਕੀਮਤ ਕਿੰਨੀ ਹੋ ਗਈ?
ਦੇ ਦਈਏ 1.15 ਦੀ ਸ਼ਾਹ ਜੀ।
ਜਾਇਜ਼ ਕਰਕੇ ਦੇ ਦਈਏ।
ਜਾਇਜ਼ ਹੀ ਦੱਸਿਆ ਜੀ ਮੈਂ ਜੀ।
ਹੋਰ ਕਰ ਹੋਰ ਕਰ ਦਈਏ।
ਮੱਝ ਨਹੀਂ ਜੇ ਲੱਭਦੀ, ਤੁਹਾਨੂੰ ਪਤਾ। ਤੁਸੀਂ ਦੱਸ ਦਿਓ ਮਹਾਰਾਜ।
ਨਹੀਂ, ਸਾਡੇ ਨਹੀਂ, ਤੁਸੀਂ ਆਪ ਹੀ ਕਰੋ ਇਹ ਚੋਂ।
ਇੱਕ 12 ਦੀ ਦੇ ਦਾਂਗੇ ਜੈਸ ਨੂੰ ਹੀ।
ਜੈਸ ਨੂੰ ਹੀ?
ਹਾਂਜੀ।
ਨਹੀਂ, ਹੋਰ ਕਰ ਦਈਏ।
ਨਹੀਂ, ਫਿਰ ਜ਼ਿਆਦਾ ਧੱਕਾ ਹੋ ਜਾਣਾ ਜੀ।
ਇੱਕ 10 ਦੀ ਦੇ ਦਈਏ।
ਜ਼ਿਆਦਾ ਧੱਕਾ ਹੋ ਜਾਣਾ ਜੀ। ਮੈਂ ਜਾਇਜ਼ ਹੀ ਪਾਏ ਬਿਲਕੁਲ ਮੁੱਲ।
ਜਾਣ ਦਈਏ।
ਚਲੋ ਕੋਈ ਗੱਲ ਨਹੀਂ।
ਦੁੱਧ 15 ਕਿਲੋ ਭਰ ਦੂਗੀ।
ਆਰਾਮ ਨਾਲ ਹੀ ਭਰ ਦੂਗੀ ਜੀ ਇੰਨਾ ਮਹਾਰਾਜ।
ਤੇ 14 ਭਰਦੇ, 15 ਭਰਦੇ, ਬੜੇ ਆਰਾਮ ਨਾਲ ਭਰ ਦੂਗੀ ਹਨਾ।
ਹਾਂਜੀ।
ਬਾਕੀ ਇੱਕ 10 ਦੇ ਵਿੱਚ ਸੱਜਣੋ ਤੁਹਾਡਾ ਮਾਣ ਪਿਆਰ ਹੋ ਜੂ ਘਰ ਆਇਆਂ ਦਾ। ਤੀਸਰਾ ਸੂਆ ਮੈਂਹ ਸੂਈ ਆ ਤਾਜੀ ਬਿਲਕੁਲ। ਖਰੀਦਦਾਰੀ ਕਰਿਓ। ਤੇ ਬਾਕੀ ਦੋ ਪਸ਼ੂ ਆ, ਇਹਨਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕੀਤੀ ਆ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।